ਡਰੋਨ ਚਲਾਏ ਗਏ ਹੈ?
ਇੱਕ ਡਰੋਨ ਜਿਹੜਾ ਸੀ ਅੱਜ ਅਸੀਂ ਚਲਾਇਆ ਹੈਗਾ, ਜਿਹੜਾ ਨੂੰ ਵੱਖ-ਵੱਖ ਥਾਵਾਂ ਤੇ ਜਿਹੜਾ ਅਸੀਂ ਚਲਾਵਾਂਗੇ।
ਪੂਰਾ ਐਡਾ ਵੱਡਾ ਬਠਿੰਡਾ ਹੈਗਾ, ਕਿੰਨੇ ਕਿਲੋਮੀਟਰ ਦੇ ਵਿੱਚ ਫੈਲਿਆ ਹੈਗਾ, ਲੱਖਾਂ ਦੀ ਗਿਣਤੀ ਦੇ ਵਿੱਚੋਂ ਲੋਕ ਪਤੰਗ ਉਡਾਈ ਜਾਂਦੇ ਹੈਗੇ ਆ।
ਕਿਲ੍ਹਾ ਸਾਹਿਬ ਤੱਕ ਕੋਈ ਵੀ ਪਤੰਗ ਨਹੀਂ ਉਡਾ ਰਿਹਾ ਤੇ ਲੋਕਾਂ ਦੇ ਡੋਰਾਂ ਜਿਹੜੀਆਂ ਉਹ ਕੋਠਿਆਂ ਤੇ ਚੱਲ
ਜਿਹੜਾ ਪਤੰਗ ਉੱਡ ਕੇ ਆ ਰਿਹਾ ਹੈ, ਉਹਦੇ ਨਾਲ ਚਾਈਨਾ ਡੋਰ ਹੈ। ਇਹਦੇ 'ਚ ਪ੍ਰਸ਼ਾਸਨ ਦੀ ਮੈਂ ਕਿਤੇ ਨਾ ਕਿਤੇ ਨਲਾਇਕੀ ਲਾਨਾ ਤੇ ਪ੍ਰਸ਼ਾਸਨ ਦੀ ਸਹਿਯੋਗ ਤੋਂ ਬਿਨਾਂ ਚਾਈਨਾ ਡੋਰ ਵਿਕ ਨਹੀਂ ਸਕਦੀ।
ਸਵੇਰ ਤੋਂ ਚਲਾਉਣਾ ਚਾਹੀਦਾ ਸੀ, ਜਿਹੜਾ ਕਿ ਹੁਣ 2:30 ਵੱਜ ਗਏ, ਤੁਸੀਂ ਲੇਟ ਚਲਾਇਆ।
ਪਹਿਲਾਂ ਸਵੇਰੇ ਫੋਗ ਸੀ ਜੀ ਬਹੁਤ ਜ਼ਿਆਦਾ।
90% ਜਿਹੜੀ ਡੋਰ ਹੈਗੀ ਆ, ਉਹ ਚਾਈਨਾ ਡੋਰ ਦੇ ਨਾਲ ਹੀ ਉੱਡ ਰਹੇ ਆ। ਜਿਹੜੇ ਗੱਟੂ ਪਲਾਸਟਿਕ ਦੀ ਡੋਰ ਦੇ, ਉਹਦੇ ਉੱਤੇ ਕੋਟਨ ਦੀ ਲਿਖ ਕੇ ਵੀ, ਕੋਟਨ ਮਾਂਝਾ ਲਿਖ ਕੇ ਉਸ ਨੂੰ ਵੇਚਿਆ ਜਾ ਰਿਹਾ ਹੈਗਾ।
ਡਰੋਨ ਚਲਾਉਣ ਨਾਲ ਪ੍ਰਾਪਤੀ ਕੀ ਹੋਈ ਹੈ ਜੀ?
ਹਜੇ ਤੱਕ ਅਸੀਂ ਦੋ ਕੁ ਜਗ੍ਹਾ ਸਾਨੂੰ ਡਾਊਟ ਹੋਇਆ ਸੀ, ਜਿਹੜੀਆਂ ਸਾਡੀਆਂ ਟੀਮਾਂ ਲਾਈਆਂ ਗਈਆਂ ਸੀ, ਟੀਮਾਂ ਭੇਜੀਆਂ ਗਈਆਂ, ਚੈੱਕ ਕਰਵਾਇਆ, ਲੇਕਿਨ ਉੱਥੇ ਪਾਂਡਾ ਡੋਰ ਯੂਜ਼ ਕਰ ਰਹੇ ਆ।
ਕਿਲੇ ਦੇ ਵਿੱਚ ਕੀ ਫਾਇਦਾ ਜੀ? ਕਿਲੇ ਦੇ ਵਿੱਚ ਨਹੀਂ ਕੋਈ ਪਤੰਗ ਉਡਾਉਂਦਾ ਜੀ। ਪਤੰਗਬਾਜ਼ੀ ਤਾਂ ਲੋਕਾਂ ਦੇ ਘਰਾਂ ਦੇ ਉੱਤੇ, ਛੱਤਾਂ ਦੇ ਉੱਤੇ ਹੁੰਦੀ ਹੈ।
ਮੁਲਾਜ਼ਮ ਵੱਲੋਂ ਕਿਹਾ ਗਿਆ ਕਿ ਚਾਈਨਾ ਡੋਰ ਅਸੀਂ ਬਹੁਤ ਕੋਸ਼ਿਸ਼ ਕਰ ਰਹੇ ਹਾਂ, ਪਰ ਚਾਈਨਾ ਡੋਰ ਹਜੇ ਵੀ ਵਿਕ ਰਹੀ ਹੈ ਔਰ ਉਹਦੇ ਵੱਲੋਂ ਇਕੱਠੀ ਵੀ ਕੀਤੀ ਜਾ ਰਹੀ ਸੀ, ਪਰ ਡਰੋਨ 'ਚ ਨਹੀਂ ਆਈ ਉਹ।
ਕਿਲੇ 'ਚ ਡਰੋਨ, ਮੈਂ ਇੱਕੋ ਗੱਲ ਕਹਿੰਦਾ ਜੀ, ਜਦੋਂ ਬਸੰਤੀ ਟੱਪ ਗਈ ਤਾਂ 12 ਵਜੇ ਤੋਂ ਬਾਅਦ ਡਰੋਨ ਕਾਹਦਾ, ਉਹਦੀ ਵੈਲਿਊ ਕੀ ਰਹਿ ਗਈ?
ਲੇਕਿਨ ਇਸ ਵਾਰ ਕੋਟਨ ਦੀ ਡੋਰ ਬਚੀ ਪਈ ਹੈ ਤਾਂ ਇਹਦਾ ਮਤਲਬ ਸਾਫ਼ ਹੈ ਵੀ ਚਾਈਨਾ ਡੋਰ ਜਿਹੜੀ ਹੈ ਉਹ ਖੁੱਲ੍ਹ ਕੇ ਇਸਤੇਮਾਲ ਹੋ ਰਹੀ ਹੈ ਤੇ ਖੁੱਲ੍ਹ ਕੇ ਵਿਕੀ ਹੈਗੀ ਹੈ।
ਪਰ ਜਦੋਂ ਪ੍ਰਸ਼ਾਸਨ ਦੀ ਨਿਗਾਹ 'ਚ ਹੀ ਵਿਕੀ ਜਾਂਦੀ ਹੈ ਡੋਰ, ਫਿਰ ਪਰਚਾ ਕਿਹਦੇ ਉੱਤੇ ਹੋਊਗਾ ਜੀ?
ਵਿੱਚ ਕੀ ਨਾਮ?
ਮੈਂ ਭਰਤ ਜਿੰਦਲ, ਭਾਰਤੀ ਜਨਤਾ ਪਾਰਟੀ ਤੇ ਹਿੰਦੂ ਸੰਗਠਨਾਂ ਨੂੰ ਬਿਲੋਂਗ ਕਰਦਾ ਜੀ।
ਅੱਜ ਬਸੰਤ ਪੰਚਮੀ ਤੇ ਮਨਾਈ ਜਾ ਰਹੀ ਹੈਗੀ, ਇਸ ਨੂੰ ਲੈ ਕੇ ਜਿਹੜਾ ਚਾਈਨਾ ਡੋਰ ਨੂੰ ਲੈ ਕੇ ਬਹੁਤ ਸਖਤਾਈ ਕੀਤੀ ਗਈ ਸੀ ਤੇ ਕਿਸ ਤਰ੍ਹਾਂ ਹੋਇਆ?
ਭਾਈ ਸਾਹਿਬ, ਮੈਂ ਕੱਲ ਕਈ ਦੁਕਾਨਾਂ ਦੇ ਉੱਤੇ ਸਰਵੇ ਵੀ ਕੀਤਾ, ਮੈਂ ਉੱਥੋਂ ਇੱਕੋ ਰਿਜ਼ਲਟ ਕੀਤਾ। ਪਹਿਲਾਂ ਤਾਂ ਮੈਂ ਸਾਰਿਆਂ ਨੂੰ ਬਸੰਤ ਪੰਚਮੀ ਦੀ ਵਧਾਈ ਦਿੰਦਾ। ਚਾਈਨਾ ਡੋਰ ਜੇ ਦੁਕਾਨਾਂ ਤੇ ਨਹੀਂ ਦਿਖ ਰਹੀ, ਪਰ ਵਿਕਰੀ ਧੜੱਲੇਦਾਰ ਨਾਲ ਹੈ, ਪੂਰੀ ਧੜੱਲੇ ਨਾਲ ਡੋਰ ਵਿਕੀ ਹੈ। ਜਿਹੜਾ ਪਤੰਗ ਉੱਡ ਕੇ ਆ ਰਿਹਾ ਹੈ, ਉਹਦੇ ਨਾਲ ਚਾਈਨਾ ਡੋਰ ਹੈ। ਇਹਦੇ 'ਚ ਪ੍ਰਸ਼ਾਸਨ ਦੀ ਮੈਂ ਕਿਤੇ ਨਾ ਕਿਤੇ ਨਲਾਇਕੀ ਲਾਨਾ ਤੇ ਪ੍ਰਸ਼ਾਸਨ ਦੀ ਸਹਿਯੋਗ ਤੋਂ ਬਿਨਾਂ ਚਾਈਨਾ ਡੋਰ ਵਿਕ ਨਹੀਂ ਸਕਦੀ। ਇਸ 'ਚ ਪ੍ਰਸ਼ਾਸਨ ਦੀ ਰਜ਼ਾਮੰਦੀ ਨਾਲ ਹੀ ਚਾਈਨਾ ਡੋਰ ਵਿਕੀ ਹੈ।
ਪੁਲਿਸ ਨੇ ਕਈ ਮਾਮਲੇ ਵੀ ਦਰਜ ਕੀਤੇ ਚਾਈਨਾ ਡੋਰ ਤੇ।
ਪੁਲਿਸ ਨੇ ਬਹੁਤ ਕੋਸ਼ਿਸ਼ ਵੀ ਕੀਤੀ ਹੈ, ਪਹਿਲਾਂ ਨਾਲੋਂ ਲੋਕ ਅਵੇਅਰ ਵੀ ਹੋਈ ਹੈ, ਪਰ ਚਾਈਨਾ ਡੋਰ ਵਿਕਣ 'ਚ ਪੁਲਿਸ ਨਾਕਾਮਯਾਬ ਰਹੀ ਹੈ। ਚਾਈਨਾ ਡੋਰ ਬਹੁਤ ਵਿਕੀ ਹੈ, ਪਰ ਪੁਲਿਸ ਨੇ ਇਹਦੇ ਉੱਤੇ ਸਖਤੀ ਪੂਰੀ ਕੀਤੀ ਹੈ, ਕਈ ਪਰਚੇ ਵੀ ਦਰਜ ਹੋਏ ਹੈ, ਪਰ ਫਿਰ ਵੀ ਚਾਈਨਾ ਡੋਰ ਸਾਨੂੰ ਦੇਖਣ 'ਚ ਆਮ ਮਿਲ ਰਹੀ ਹੈ।
ਅੱਜ ਡਰੋਨ ਵੀ ਚਲਾਇਆ ਗਿਆ ਕਿਲੇ 'ਚ।
ਕਿਲੇ 'ਚ ਡਰੋਨ, ਮੈਂ ਇੱਕੋ ਗੱਲ ਕਹਿੰਦਾ ਜੀ, ਜਦੋਂ ਬਸੰਤੀ ਟੱਪ ਗਈ ਤਾਂ 12 ਵਜੇ ਤੋਂ ਬਾਅਦ ਡਰੋਨ ਕਾਹਦਾ, ਉਹਦੀ ਵੈਲਿਊ ਕੀ ਰਹਿ ਗਈ? ਉਸ ਚੀਜ਼ ਦਾ ਕੋਈ ਮਹੱਤਵ ਹੀ ਨਹੀਂ ਹੈ ਜੇ ਦੇਖਿਆ ਜਾਵੇ ਤਾਂ ਉਹ ਇੱਕ ਫੇਕ ਹੈ ਕੰਮ।
ਲੱਗਦਾ ਵੀ ਇਹ ਡਰੋਨ ਜਿਹੜਾ ਸਵੇਰ ਤੋਂ ਚਲਾਉਣਾ ਹੈ ਜਾਂ ਕੱਲ ਤੋਂ ਚਲਾਉਣਾ ਹੈ?
ਇਹ ਕੱਲ ਤੋਂ ਹੀ ਚੱਲਣਾ ਚਾਹੀਦਾ ਸੀ, ਅੱਜ ਦੀ ਕੋਈ ਇਹਦੀ ਵੈਲਿਊ ਨਹੀਂ ਹੈ।
ਕਿ ਕਿਲ੍ਹਾ ਸਾਹਿਬ ਤੋਂ ਚਲਾਇਆ ਗਿਆ ਜਦੋਂ ਉੱਥੇ ਤੋਂ ਪਤੰਗ ਵੀ ਨਹੀਂ ਉਡਾਉਂਦਾ।
ਮੈਂ ਤਾਂ ਆਪ ਇਹੀ ਗੱਲ ਕਹਿੰਦਾ, ਮੈਂ ਇੱਕੋ ਅਪੀਲ ਸਾਰਿਆਂ ਨੂੰ ਕੱਲ ਵੀ ਕੀਤੀ ਸੀ ਕਿ ਲੋਕ ਪਬਲਿਕ ਸਾਦੀ ਸਿੰਪਲ ਡੋਰ ਵਰਤੇ ਤੇ ਸਿੰਪਲ ਡੋਰ ਨਾਲ ਆਪਦਾ ਤਿਉਹਾਰ ਮਨਾਵੇ, ਜਿਹਨਾਂ ਲੋਕਾਂ ਦੀ ਹੱਤਿਆ ਨਾ ਹੋਣ। ਇਹ ਸਮਾਜ ਆਪਣਾ ਪਹਿਲਾਂ ਹੈ, ਤਿਉਹਾਰ ਆਪਣਾ ਨਾਲ ਹੈ, ਪਰ ਲੋਕ ਨਹੀਂ ਸਮਝਦੇ। ਮੈਂ ਇੱਕੋ ਗੱਲ ਕਹਿੰਦਾ ਕਿ ਪਰਚੇ ਜਾਂ ਤਾਂ ਵੇਚਣ ਵਾਲੇ ਦੇ ਉੱਤੇ ਜਾਂ ਖਰੀਦਦਾਰ ਦੇ ਉੱਤੇ ਹੋਣੇ ਚਾਹੀਦੇ ਆ, ਪਰ ਜਦੋਂ ਪ੍ਰਸ਼ਾਸਨ ਦੀ ਨਿਗਾਹ 'ਚ ਹੀ ਵਿਕੀ ਜਾਂਦੀ ਹੈ ਡੋਰ, ਫਿਰ ਪਰਚਾ ਕਿਹਦੇ ਉੱਤੇ ਹੋਊਗਾ ਜੀ?
ਜਿਹੜੇ ਮਾਪੇ ਆਪਣੇ ਬੱਚਿਆਂ ਨੂੰ ਲੈ ਕੇ ਦਿੰਦੇ ਆ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਮੈਂ ਮਾਪਿਆਂ ਨੂੰ ਇਹੀ ਗੱਲ ਕਹੀ ਕਿ ਮਾਪੇ ਸਮਾਜ ਦੇ ਦੁਸ਼ਮਣ ਹੈ, ਉਹ ਆਪਦੇ ਬੱਚਿਆਂ ਨੂੰ ਗਲਤ ਸਿੱਖਿਆ ਦੇ ਰਹੇ ਹੈ। ਉਹ ਆਪਦੇ ਬੱਚਿਆਂ ਨੂੰ ਇਹ ਨਹੀਂ ਸਿਖਾ ਰਹੇ ਕਿ ਕਿਸੇ ਦੀ ਜਾਨ ਪਹਿਲਾਂ ਪਿਆਰੀ ਹੁੰਦੀ ਹੈ ਕਿ ਆਪਾਂ ਨੂੰ ਪਤੰਗਬਾਜ਼ੀ ਪਹਿਲਾਂ ਪਿਆਰੀ ਹੈ। ਆਪਾਂ ਹੁਣ ਇੰਨੇ ਵਾਰੀ ਦੇਖ ਲਿਆ ਕਿ ਡੋਰ ਦੇ ਨਾਲ ਲੋਕਾਂ ਦੇ ਗਲੇ ਵੱਢੇ ਗਏ। ਕਿਸੇ ਦੀ ਜਾਨ ਪਹਿਲਾਂ ਕਿ ਉਹਦੇ 'ਚ ਆਪਣਾ ਆਪਦਾ ਬੱਚਾ ਵੀ ਹੋ ਸਕਦਾ ਹੈ। ਪਹਿਲਾਂ ਜਾਨ ਹੈ, ਉਸ ਤੋਂ ਬਾਅਦ ਆਪਣੀ ਡੋਰ ਹੈ।
ਆਪਣੇ ਬੱਚਿਆਂ ਦੇ ਲਈ ਕਿਸੇ ਦੀ ਜਾਨ ਨਾ ਲਈ।
ਬਿਲਕੁਲ ਜੀ, ਬਿਲਕੁਲ।
ਵੀਰ ਜੀ, ਕੀ ਨਾਮ ਹੈ?
ਜੀ, ਮੈਂ ਸੋਨੂ ਮਹੇਸ਼ਵਰੀ, ਨੌਜਵਾਨ ਵੈਲਫੇਅਰ ਸੁਸਾਇਟੀ ਤੋਂ।
ਕੀ ਕਹਿਣਾ ਚਾਹੋਗੇ, ਅੱਜ ਬਸੰਤ ਪੰਚਮੀ ਸੀਗੀ, ਪੁਲਿਸ ਵੱਲੋਂ ਸਖਤਾਈ ਕੀਤੀ ਗਈ ਹੈਗੀ, ਕਿਸ ਤਰ੍ਹਾਂ ਦੀ ਸਖਤਾਈ?
ਦੇਖੋ ਜੀ, ਅੱਜ ਪਤਾ ਲੱਗਿਆ ਹੈਗਾ ਵੀ ਇਹਨਾਂ ਨੇ ਕਿਲੇ ਦੇ ਵਿੱਚ ਡਰੋਨ ਉਡਾ ਕੇ ਦੇਖਿਆ ਹੈਗਾ। ਇਹਦਾ ਤਾਂ ਹੁਣ ਕੀ ਫਾਇਦਾ ਜੀ, ਹੁਣ ਤਾਂ ਬਸੰਤ ਵਾਲੇ ਦਿਨ ਵੀ ਦੁਪਹਿਰ ਲੰਘ ਗਈ, ਪਤੰਗ ਤਾਂ ਸਵੇਰ ਤੋਂ ਹੀ ਸ਼ੁਰੂ ਹੋ ਜਾਂਦੇ ਆ। ਅਸੀਂ ਤਾਂ ਸ਼ੁਰੂ ਤੋਂ ਹੀ ਡਿਮਾਂਡ ਕਰ ਰਹੇ ਸੀਗੇ ਵੀ ਜਿਹੜੀ ਬਸੰਤ ਪੰਚਮੀ ਬਠਿੰਡੇ ਜਦੋਂ ਮਨਾਈ ਜਾਂਦੀ ਹੈਗੀ ਹੈ, ਇਸ ਤੋਂ ਘੱਟੋ ਘੱਟ ਮਹੀਨਾ ਪਹਿਲਾਂ ਪਤੰਗ ਉੱਡਣੇ ਸ਼ੁਰੂ ਹੋ ਜਾਂਦੇ ਆ। ਸ਼ਨੀਵਾਰ, ਐਤਵਾਰ ਤੇ ਛੁੱਟੀ ਵਾਲੇ ਦਿਨ ਤਾਂ ਪੂਰਾ ਮੇਲਾ ਲੱਗਿਆ ਹੁੰਦਾ ਪਤੰਗ ਉੱਡਣ ਦਾ। ਅਸੀਂ ਤਾਂ ਉਦੋਂ ਹੀ ਡਿਮਾਂਡ ਕਰ ਰਹੇ ਸੀਗੇ ਵੀ ਜਿਹੜਾ ਡਰੋਨ ਉਡਾ ਕੇ ਤੇ ਜਦੋਂ 10-12 ਬੰਦੇ ਫੜ ਕੇ ਅੰਦਰ ਕੀਤੇ ਜਾਂ ਜਿਹੜੇ ਬੱਚੇ ਹੈਗੇ ਉਹਨਾਂ ਦੇ ਮਾਪੇ ਫੜ ਕੇ ਅੰਦਰ ਕੀਤੇ, ਤਾਂ ਉਹਦੇ ਨਾਲ ਪੂਰੀ ਤਰੀਕੇ ਨਾਲ ਕੰਟਰੋਲ ਹੋ ਜਾਊਗਾ। ਹੁਣ ਮਤਲਬ ਕਰਨ ਦਾ ਕੋਈ ਫਾਇਦਾ ਨਹੀਂ ਹੈਗਾ। ਹੁਣ ਤਾਂ ਹਰ ਇੱਕ ਛੱਤ ਤੇ ਦੇਖੀ ਜਾਵੇ ਤਾਂ ਅੱਜ 90% ਜਿਹੜੀ ਡੋਰ ਹੈਗੀ ਆ, ਉਹ ਚਾਈਨਾ ਡੋਰ ਦੇ ਨਾਲ ਹੀ ਉੱਡ ਰਹੇ ਆ। ਜਿਹੜੇ ਗੱਟੂ ਪਲਾਸਟਿਕ ਦੀ ਡੋਰ ਦੇ, ਉਹਦੇ ਉੱਤੇ ਕੋਟਨ ਦੀ ਲਿਖ ਕੇ ਵੀ ਕੋਟਨ ਮਾਂਝਾ ਲਿਖ ਕੇ ਉਸ ਨੂੰ ਵੇਚਿਆ ਜਾ ਰਿਹਾ ਹੈਗਾ, ਜਦੋਂ ਕਿ ਉਹਦੇ ਵਿੱਚ ਵੀ ਜਿਹੜਾ ਜੇ ਚੈੱਕ ਕਰਦੇ ਚੱਜ ਨਾਲ ਤਾਂ ਇਹਨਾਂ ਨੂੰ ਪਤਾ ਲੱਗਦਾ। ਜਿਵੇਂ ਆ ਮੇਰੇ ਕੋਲ ਡੋਰ ਹੈ, ਆ ਦੇਖਣ ਦੇ ਵਿੱਚ ਤਾਂ ਲੱਗ ਰਹੀ ਹੈ ਧਾਗੇ ਵਾਲੀ ਡੋਰ ਹੈ, ਪਰ ਇਹ ਧਾਗੇ ਵਾਲੀ ਡੋਰ ਨਹੀਂ ਹੈ। ਅਸੀਂ ਇਸ ਨੂੰ ਤੁਸੀਂ ਦੇਖੋਗੇ ਤਾਂ ਇਹ ਵੀ ਇੱਕ ਪਲਾਸਟਿਕ ਦੀ ਡੋਰ ਆ, ਦੇਖੋ ਲੰਬੀ ਹੋ ਕੇ ਟੁੱਟਦੀ ਹੈ ਇਹ, ਆ ਕੋਟਨ ਨਹੀਂ ਹੈ। ਇਹ ਵੀ এনवायरमेंਟ ਵਾਸਤੇ ਤੇ ਲੋਕਾਂ ਵਾਸਤੇ ਉਨੀ ਖਤਰਨਾਕ ਹੈ। ਜੇ ਇਹ ਡੋਰ ਇੱਕ ਵਾਰ ਜਿਵੇਂ ਡੋਰ ਤਾਰਾਂ ਦੇ ਵਿੱਚ ਚਲੀ ਗਈ, ਪੇੜਾਂ ਦੇ ਵਿੱਚ ਅੜਕ ਗਈ, ਤਾਂ ਇਹਨੇ 5-5 7-7 ਸਾਲ, ਕਿਉਂਕਿ ਪਲਾਸਟਿਕ ਹੈ, ਇਹਨੇ ਗਲਣਾ ਨਹੀਂ ਹੈਗਾ। ਧਾਗਾ ਜਿਹੜਾ ਹੁੰਦਾ, ਧਾਗਾ ਤਾਂ 15-20 ਦਿਨਾਂ ਬਾਅਦ ਹੀ ਕਮਜ਼ੋਰ ਹੋ ਜਾਂਦਾ ਤੇ ਉਸ ਤੋਂ ਬਾਅਦ ਟੁੱਟ ਜਾਂਦਾ ਹਵਾ 'ਚ ਪਿਆ ਪਿਆ। ਲੇਕਿਨ ਇਸ ਡੋਰ ਦੇ ਨਾਲ ਜਿਹੜੇ ਜੀਵ ਜੰਤੂਆਂ ਦਾ ਨੁਕਸਾਨ ਹੈਗਾ, ਉਹ ਆਉਣ ਵਾਲੇ ਟਾਈਮ ਦੇ ਵਿੱਚ ਵੀ ਦੇਖਣ ਵਾਸਤੇ ਮਿਲੂਗਾ, ਕਈ ਸਾਲਾਂ ਤੱਕ ਦੇਖਣ ਨੂੰ ਮਿਲੂਗਾ।
ਪੁਲਿਸ ਵੱਲੋਂ ਬਹੁਤ ਸਖਤਾਈ ਕੀਤੀ ਗਈ ਸੀਗੀ, ਕਈ ਥਾਈਂ ਮਾਮਲੇ ਵੀ ਦਰਜ ਕੀਤੇ ਗਏ, ਪਰ ਅੱਜ ਅਸੀਂ ਆਪ ਵੇਟ ਕਰੀਏ ਕਿ ਪੁਲਿਸ ਮੁਲਾਜ਼ਮ ਖੁਦ ਕਰ ਰਿਹਾ ਹੈਗਾ ਵੀ ਚਾਈਨਾ ਡੋਰ ਇਕੱਠੀ ਕਰ ਰਿਹਾ ਹੈਗਾ, ਕਹਿੰਦਾ ਧੜੱਲੇ ਨਾਲ ਤੇ ਚੱਲ।
ਜੀ ਬਿਲਕੁਲ, ਅਸੀਂ ਤਾਂ ਆਪ ਕਹੀ ਜਾਂਦੇ ਹੈਗੇ ਵੀ ਜਿਹੜੀ ਆਹ ਡੋਰ ਹੈ, ਕੋਟਨ ਦੇ ਨਾਮ ਦੇ ਉੱਤੇ ਕਹਿ ਕੇ ਵੀ ਚਾਈਨਾ ਡੋਰ ਵਿਕ ਗਈ। ਚਾਈਨਾ ਡੋਰ ਜੇ ਅਸੀਂ ਸ਼ੁਰੂ ਤੋਂ ਹੀ ਕਹਿ ਰਹੇ ਸੀ ਵੀ ਜਿਹੜੇ ਛੱਤਾਂ ਤੇ ਲੋਕ ਉਡਾਉਂਦੇ ਆ, ਉਹਨਾਂ ਨੂੰ ਕੰਟਰੋਲ ਕਰੋ, ਤਾਂ ਸੇਲ ਹੋਣਾ ਆਟੋਮੈਟਿਕ ਹੀ ਬੰਦ ਹੋ ਜੂਗੀ। ਇਹ 10-15 ਬੰਦਿਆਂ ਦੀ ਕਾਰਵਾਈ ਕਰ ਦਿੰਦੇ ਸ਼ੁਰੂ ਸ਼ੁਰੂ ਦੇ ਵਿੱਚ, ਤਾਂ ਅੱਜ ਜਿਹੜਾ ਮਾਹੌਲ ਹੈਗਾ ਉਹ ਚਾਈਨਾ ਡੋਰ ਵਾਲਾ ਨਾ ਹੁੰਦਾ, ਕੋਟਨ ਦੀ ਡੋਰ ਵਾਲਾ ਹੁੰਦਾ। ਕੋਟਨ ਦੀ ਡੋਰ ਜਿਹੜੀ ਦੁਕਾਨਾਂ ਦੇ ਉੱਤੇ ਜਿਨ੍ਹਾਂ ਨੇ ਰੱਖੀ ਸੀਗੀ, ਉਹਨਾਂ ਦੀ ਸੇਲ ਵੀ ਨਹੀਂ ਹੋਈ ਚੱਜ ਨਾਲ, ਕਿਉਂਕਿ ਚਾਈਨਾ ਡੋਰ ਹੈ ਜਿਹੜੀ ਉਹ ਵਿਕ ਗਈ।
ਜਦੋਂ ਕਿ ਅਸੀਂ ਪਿਛਲੇ ਵਾਰ ਵੀ ਦੇਖਿਆ ਹੈਗਾ ਵੀ ਪਿਛਲੇ ਵਾਰ ਸਖਤਾਈ ਥੋੜੀ ਜ਼ਿਆਦਾ ਸੀਗੀ, ਥਾਂ ਥਾਂ ਤੇ ਨਾਕੇ ਲੱਗੇ ਸੀ, ਸਕੂਟਰੀਆਂ ਦੀ ਵੀ ਚੈਕਿੰਗ ਹੋ ਰਹੀ ਸੀ, ਜਿਹੜੇ ਕੋਈ ਬੈਗ ਲੈ ਕੇ ਜਾ ਰਹੇ ਸੀ ਉਹਨਾਂ ਦੀ ਵੀ ਚੈਕਿੰਗ ਹੋ ਰਹੀ ਸੀ। ਤੇ ਪਿਛਲੇ ਵਾਰ ਜਿਹੜੀਆਂ ਪਤੰਗਾਂ ਦੀ ਦੁਕਾਨਾਂ ਸੀਗੀਆਂ, ਉਹਦੇ ਉੱਤੇ ਕਾਟਨ ਦੀ ਚਰਖੜੀ ਇੱਕ ਇੱਕ ਵੀ ਨਹੀਂ ਬਚੀ ਸੀਗੀ, ਸਾਰੀ ਸੇਲ ਹੋ ਗਈ ਸੀ। ਲੇਕਿਨ ਇਸ ਵਾਰ ਕਾਟਨ ਦੀ ਡੋਰ ਬਚੀ ਪਈ ਹੈ, ਤਾਂ ਇਹਦਾ ਮਤਲਬ ਸਾਫ਼ ਹੈ ਵੀ ਚਾਈਨਾ ਡੋਰ ਜਿਹੜੀ ਹੈ ਉਹ ਖੁੱਲ੍ਹ ਕੇ ਇਸਤੇਮਾਲ ਹੋ ਰਹੀ ਹੈ ਤੇ ਖੁੱਲ੍ਹ ਕੇ ਵਿਕੀ ਹੈਗੀ ਹੈ।
ਪੁਲਿਸ ਵੱਲੋਂ ਮਾਮਲੇ ਦਰਜ ਕੀਤੇ ਜਾਂਦੇ ਆ, ਪਰ ਉਸ ਫੈਕਟਰੀ ਤੱਕ ਪਹੁੰਚ ਨਹੀਂ ਕੀਤੀ ਜਾਂਦੀ ਵੀ ਜਿਹੜੀ ਕਦੇ ਇਹ ਨਹੀਂ ਦੇਖਿਆ ਵੀ ਫੈਕਟਰੀ ਤੱਕ ਪਹੁੰਚ ਕੇ ਜਾਂ ਫੈਕਟਰੀ ਦੇ ਛਾਪੇਮਾਰੀ ਜਾਂ ਕੋਈ ਫੜਿਆ ਗਿਆ ਹੋਵੇ, ਸਿਰਫ ਇੱਥੇ ਰਹਿ ਜਾਂਦਾ ਮਾਮਲਾ।
ਅਸਲ ਦੇ ਵਿੱਚ ਪਤਾ ਕੀ ਗੱਲ ਹੈ ਜੀ, ਇਹ ਨਾ ਜਿਹੜੇ ਰੈਪਰ ਉੱਪਰ ਛਪਦੇ ਆ, ਜਿਵੇਂ ਉਹਦੇ ਉੱਤੇ ਲਿਖਿਆ ਹੁੰਦਾ ਕਾਟਨ ਡੋਰ ਜਾਂ ਕਾਟਨ ਮਾਂਜਾ ਜਾਂ ਲਿਖਿਆ ਹੁੰਦਾ "not use for flying kite", ਇਹ ਜਿਹੜੇ ਰੈਪਰ ਹੈਗੇ ਆ ਇਹਦੇ ਉੱਤੇ ਕੋਈ ਵੀ ਐਡਰੈਸ ਨਹੀਂ ਹੁੰਦਾ, ਜਿਹੜੇ ਫਰਜ਼ੀ ਐਡਰੈਸ ਹੁੰਦੇ ਹੈਗੇ ਆ। ਇਹਦੇ ਉੱਤੇ ਦੇਖੋ, ਪੁਲਿਸ ਨੇ ਬਠਿੰਡੇ ਦੇ ਵਿੱਚ ਕਾਫੀ ਹੱਦ ਤੱਕ ਛਾਪੇਮਾਰੀਆਂ ਵੀ ਕੀਤੀਆਂ, ਡੋਰਾਂ ਫੜੀਆਂ ਵੀ ਹੈਗੀਆਂ, ਬਹੁਤ ਬੰਦੇ ਅੰਦਰ ਵੀ ਕੀਤੇ ਆ। ਇੱਕ ਬੰਦੇ ਕੋਲੋਂ ਤਾਂ ਐ ਸਮਝ ਲਓ ਵੀ ਗਡਾਊਨ ਵਾਂਗੂ 400 ਗੱਟੂ ਚਾਈਨਾ ਡੋਰ ਦੇ ਉਹਦੇ ਕੋਲੋਂ ਫੜੇ ਸੀਗੇ, ਤੇ ਬਾਕੀ ਕੋਈ ਕਿਸੇ ਕੋਲੋਂ 8, ਕਿਸੇ ਕੋਲੋਂ 30, ਕਿਸੇ ਕੋਲ 120। ਪੁਲਿਸ ਨੇ ਕਾਰਵਾਈ ਤਾਂ ਕੀਤੀ ਹੈ ਬਹੁਤ, ਲੇਕਿਨ ਅਸਲ ਕਾਰਵਾਈ ਚਾਹੀਦੀ ਸੀਗੀ ਵੀ ਜਿਹੜੇ ਛੱਤਾਂ ਦੇ ਉੱਤੇ ਲੋਕ ਯੂਜ਼ ਕਰ ਰਹੇ ਹੈਗੇ ਆ, ਜਦੋਂ ਯੂਜ਼ ਕਰਨ ਵਾਲਿਆਂ ਦੇ ਉੱਤੇ 10 ਕੇ ਬੰਦਿਆਂ ਨੂੰ ਹੀ ਫੜ ਕੇ ਅੰਦਰ ਕਰ ਦਿੰਦੇ ਇਹ। ਇੱਕ ਵਾਰ ਨੋਨ ਬੇਲੇਬਲ ਜਿਹੜੀਆਂ ਧਾਰਾਵਾਂ ਲੱਗਦੀਆਂ ਹੈਗੀਆਂ ਉਹਦੇ ਤਹਿਤ ਤਾਂ ਸਿੰਗਲ ਵੀ ਤੁਹਾਨੂੰ ਇੱਕ ਵੀ ਬੰਦਾ ਛੱਤ ਦੇ ਉੱਤੇ ਅੱਜ ਇਹ ਵਾਲੀ ਪਤੰਗ ਦੀ ਡੋਰ ਉਡਾਉਂਦਾ ਨਾ ਮਿਲਦਾ।
ਪ੍ਰਧਾਨ ਜੀ, ਕੀ ਲੱਗ ਰਿਹਾ ਹੈਗਾ ਕਿ ਪੁਲਿਸ ਦੇ ਵੱਲੋਂ ਅੱਜ ਡਰੋਨ ਦੇ ਰਾਹੀਂ 1.5 ਕਿਲੋਮੀਟਰ ਕਿਲੇ ਦੇ ਏਰੀਏ ਦੇ ਵਿੱਚੋਂ ਚੈੱਕ ਕੀਤਾ ਗਿਆ ਵੀ ਚਾਈਨਾ ਡੋਰ ਕੋਈ ਵਰਤਦਾ ਜਾਂ ਨਹੀਂ, ਕੀ ਇਨਸਾਫ ਮੰਗ ਰਹੇ ਹੋ?
ਦੇਖੋ ਜੀ, ਅੱਜ ਨਹੀਂ, ਅੱਜ ਨਹੀਂ ਕੋਈ ਫਾਇਦਾ ਜੀ ਇਸ ਚੀਜ਼ ਦਾ। ਅੱਜ ਤਾਂ ਦੇਖੋ ਪੂਰਾ ਐਡਾ ਵੱਡਾ ਬਠਿੰਡਾ ਹੈਗਾ, ਕਿੰਨੇ ਕਿਲੋਮੀਟਰ ਦੇ ਵਿੱਚ ਫੈਲਿਆ ਹੈਗਾ, ਲੱਖਾਂ ਦੀ ਗਿਣਤੀ ਦੇ ਵਿੱਚ ਲੋਕ ਪਤੰਗ ਉਡਾਈ ਜਾਂਦੇ ਹੈਗੇ ਆ, ਕਿਉਂਕਿ ਇਹ ਜਿਹੜਾ ਤਿਉਹਾਰ ਹੈਗਾ ਇਹ ਬਸੰਤ ਦਾ, ਇਹ ਬਠਿੰਡੇ ਦੇ ਵਿੱਚ ਮਨਾਇਆ ਹੀ ਬੜੇ ਚਾਅ ਦੇ ਨਾਲ ਜਾਂਦਾ ਹੈਗਾ। ਪੁਲਿਸ ਕਿੱਥੇ ਕਿੱਥੇ ਚੈਕਿੰਗ ਕਰੂਗੀ ਹੁਣ? ਹੁਣ ਕੋਈ ਫਾਇਦਾ ਨਹੀਂ। ਜਿਹੜੇ ਅਸੀਂ ਪਹਿਲਾਂ ਕਹਿ ਰਹੇ ਸੀ ਵੀ ਸ਼ਨੀਵਾਰ, ਐਤਵਾਰ ਤੇ ਛੁੱਟੀ ਵਾਲੇ ਦਿਨ ਇੱਥੇ ਪਤੰਗਬਾਜ਼ੀ ਇੱਕ ਮਹੀਨਾ ਪਹਿਲਾਂ ਹੋਣੀ ਸ਼ੁਰੂ ਹੋ ਜਾਂਦੀ ਹੈ। ਜੇ ਉਦੋਂ ਹੀ ਫੜ ਕੇ ਕਾਰਵਾਈ ਕੀਤੀ ਹੁੰਦੀ, ਪੰਜ ਚਾਰ ਬੰਦੇ ਫੜ ਕੇ ਅੰਦਰ ਕੀਤੇ ਹੁੰਦੇ, ਤਾਂ ਚਾਈਨਾ ਡੋਰ ਦੀ ਸੇਲ ਹੀ ਨਹੀਂ ਹੋਣੀ ਸੀਗੀ।
ਕੀ ਹੁਣ ਸ਼ੋਸ਼ੇਬਾਜ਼ੀ ਕਰ ਰਹੀ ਹੈ ਡਰੋਨ ਨਾਲ?
ਜੀ ਬਿਲਕੁਲ, ਅਸੀਂ ਤਾਂ ਇਸ ਨੂੰ ਹੁਣ ਇਹੀ ਕਹਾਂਗੇ ਵੀ ਐਨਰਜੀ ਵੇਸਟ ਕਰ ਰਹੇ ਆ ਆਪਦੀ।
ਹੁਣ ਜਿਵੇਂ ਕਹਿੰਦੇ ਹੁੰਦੇ ਕਿ ਸੱਪ ਟੱਪਣ ਤੋਂ ਬਾਅਦ ਲੀਹ ਕੁੱਟਣ ਦਾ ਕੋਈ ਫਾਇਦਾ ਹੈਗਾ ਜੀ?
ਸੱਪ, ਹਾਂ, ਸੱਪ ਲੀਹ ਕੁੱਟਣ ਦਾ ਕੋਈ ਫਾਇਦਾ ਨਹੀਂ ਜੀ। ਅੱਜ ਦੇ ਦਿਨ ਤਾਂ ਹੁਣ ਕੋਈ ਫਾਇਦਾ ਨਹੀਂ ਸੀ, ਅੱਜ ਵੀ ਛੱਡ ਦਿੰਦੇ ਜੀ। ਨਾਲੇ ਉਹ ਵੀ ਦੁਪਹਿਰ ਤੋਂ ਬਾਅਦ ਹੀ, ਇਹ ਤਾਂ ਸਵੇਰੇ ਸ਼ੁਰੂ ਹੋ ਜਾਂਦਾ ਕੰਮ।
ਤੇ ਹੁਣ ਇਹਨਾਂ ਨੇ ਤਾਂ ਦੁਪਹਿਰ ਤੋਂ ਬਾਅਦ ਸ਼ੁਰੂ ਕੀਤਾ ਜੀ।
ਇਹ ਤਾਂ ਕੰਮ ਸਵੇਰੇ ਸ਼ੁਰੂ ਹੋ ਜਾਂਦਾ ਜੀ ਪਤੰਗਬਾਜ਼ੀ ਦਾ ਤਾਂ।
ਉਹ ਵੀ ਜਦੋਂ ਕਿਲੇ 'ਚ ਕੋਈ ਇੱਕ ਵੀ ਵਿਅਕਤੀ ਪਤੰਗ ਨਹੀਂ ਉਡਾ ਰਿਹਾ ਤੇ ਕਿਲੇ 'ਚ ਹੋਏ
ਕਿਲੇ ਦੇ ਵਿੱਚ ਕੀ ਫਾਇਦਾ ਜੀ? ਕਿਲੇ ਦੇ ਵਿੱਚ ਨਹੀਂ ਕੋਈ ਪਤੰਗ ਉਡਾਉਂਦਾ ਜੀ। ਪਤੰਗਬਾਜ਼ੀ ਤਾਂ ਲੋਕਾਂ ਦੇ ਘਰਾਂ ਦੇ ਉੱਤੇ, ਛੱਤਾਂ ਦੇ ਉੱਤੇ ਹੁੰਦੀ ਹੈ।
ਮੇਰਾ ਨਾਮ ਜੀ ਸਿਪਾਹੀ ਲਖਵਿੰਦਰ ਸਿੰਘ, ਕਨਾਲ ਥਾਣੇ ਵਿੱਚ ਤੈਨਾਤ ਹੈ।
ਆਹ ਕੀ ਇਕੱਠੀ ਕਰੀ ਜਾਂਦੇ ਹੋ ਤੁਸੀਂ?
ਇਹ ਡੋਰ ਆ ਜੀ, ਇਹ ਮੋਟਰਸਾਈਕਲ ਵਿੱਚ ਫਸਦੀ ਸੀ ਤੇ ਚਾਈਨਾ ਡੋਰ ਆ। ਵੈਸੇ ਤਾਂ ਅਸੀਂ ਬਹੁਤ ਜ਼ਿਆਦਾ ਖੁੱਲ੍ਹੀ ਸਖਤਾਈ ਕੀਤੀ ਆ, ਪਰ ਲੋਕ ਆਪਦੀਆਂ ਹਰਕਤਾਂ ਤੋਂ ਬਾਜ਼ ਨਹੀਂ ਆਉਂਦੇ ਬਾਈ।
ਜਿਹੜੇ ਮਾਪੇ ਆਪਣੇ ਬੱਚਿਆਂ ਨੂੰ ਲੈ ਕੇ ਆਉਂਦੇ ਨੇ, ਕੀ ਕਹਿਣਾ ਚਾਹੋਗੇ ਉਹਨਾਂ ਨੂੰ?
ਉਹਨਾਂ ਤੋਂ ਫਿਰ ਉਹਨਾਂ ਤੋਂ ਵੱਡਾ ਬੇਵਕੂਫ ਤਾਂ ਕੋਈ ਨਹੀਂ ਗਾ ਜਿਹੜਾ ਆਪਦੇ ਬੱਚਿਆਂ ਦੀ ਆਪ ਉਹ ਕਰ ਰਹੇ ਆ।
ਕਿਲ੍ਹਾ 'ਚ ਪਹੁੰਚੇ ਤੁਸੀਂ,
ਸਾਡੇ ਐਸਐਸਪੀ ਸਾਹਿਬ ਵੱਲੋਂ ਜੀ ਜਿਹੜੀ ਹੈ ਚਾਈਨਾ ਡੋਰ ਦੇ ਅਗੇਂਸਟ ਵੱਡੇ ਵੱਡੇ ਪੱਧਰ ਤੇ ਜਿਹੜੀ ਹੈ ਡਰਾਈਵ ਚਲਾਈ ਗਈ ਹੈ ਜੀ। ਉਹਦੇ ਸੰਬੰਧ ਦੇ ਵਿੱਚ ਅਸੀਂ ਜਿਹੜਾ ਸ਼ਹਿਰ ਦੇ ਵਿੱਚ ਵੱਖ-ਵੱਖ ਨਾਕਾਬੰਦੀ ਕਰਵਾਈ ਹੋਈ ਹੈ ਔਰ ਜਿਹੜੀਆਂ ਸਾਡੀਆਂ ਪੈਟਰੋਲਿੰਗ ਪਾਰਟੀਆਂ ਵੀ ਸਾਡੀਆਂ ਜਿਹੜੀਆਂ ਨੇਗੀਆਂ ਗਸ਼ਤ ਕਰ ਰਹੀਆਂ ਨੇਗੀਆਂ ਤੇ ਨਿਗਰਾਨੀ ਰੱਖ ਰਹੀਆਂ ਵੀ ਕੋਈ ਚਾਈਨਾ ਡੋਰ ਦੀ ਵਰਤੋਂ ਨਾ ਕਰੇ ਤੇ ਜਿਹੜਾ ਹੈਗਾ ਕੋਈ ਵੱਡੇ ਪੱਧਰ ਤੇ ਜਿਹੜਾ ਸਾਊਂਡ ਸਿਸਟਮ ਲਗਾ ਕੇ ਜਿਹੜਾ ਕੋਈ ਹੁੱਲੜਬਾਜ਼ੀ ਨਾ ਕਰੇ, ਜਿਨ੍ਹਾਂ ਦੇ ਖਿਲਾਫ ਅਸੀਂ ਜਿਹੜਾ ਹੈਗਾ ਅਗਰ ਕੋਈ ਇਦਾਂ ਦਾ ਕਰਨਾ ਪਾਇਆ ਗਿਆ ਤਾਂ ਉਹਨਾਂ ਦੇ ਖਿਲਾਫ ਅਸੀਂ ਸਖਤ ਕਾਰਵਾਈ ਕਰਾਂਗੇ।
ਕੋਈ ਡਰੋਨ ਵੀ ਚਲਾਇਆ ਗਿਆ?
ਜੀ, ਅੱਜ ਅਸੀਂ ਡਰੋਨ ਦੀ ਡਰਾਈਵ ਵੀ ਚਲਾਈ ਗਈ ਸੀ, ਜਿਹੜੀ ਅੱਜ ਅਸੀਂ ਡਰੋਨ ਉਡਾ ਕੇ ਲੋਕਾਂ ਦੀਆਂ ਛੱਤਾਂ ਦੇ ਉੱਪਰ ਦੇਖ ਰਹੇ ਸੀ ਵੀ ਕੋਈ ਚਾਈਨਾ ਡੋਰ ਦੀ ਵਰਤੋਂ ਤਾਂ ਨਹੀਂ ਕਰ ਰਿਹਾ ਜਾਂ ਕੋਈ ਜਿਹੜਾ ਹੈਗਾ ਗਾ ਕੋਈ ਹੁੱਲੜਬਾਜ਼ੀ ਤਾਂ ਨਹੀਂ ਕਰ ਰਹੇ। ਔਰ ਸਾਡੇ ਜਵਾਨਾਂ ਨੂੰ ਅਸੀਂ ਦੂਰਬੀਨ ਦੇ ਕੇ ਉਹ ਵੀ ਅਸੀਂ ਜਿਹੜਾ ਹੈਗਾ ਦੂਰਬੀਨ ਰਾਹੀਂ ਵੀ ਛੱਤਾਂ ਦੇ ਉੱਪਰ ਜਿਹੜਾ ਅਸੀਂ ਚੈੱਕ ਕਰਵਾ ਰਹੇ ਸੀ।
ਸਰ, ਕਿੰਨੇ ਕਿੰਨੇ ਡਰੋਨ ਚਲਾਏ ਗਏ ਹੈ?
ਇੱਕ ਡਰੋਨ ਜਿਹੜਾ ਸੀ ਅੱਜ ਅਸੀਂ ਚਲਾਇਆ ਹੈਗਾ, ਜਿਹੜਾ ਨੂੰ ਵੱਖ-ਵੱਖ ਥਾਵਾਂ ਤੇ ਜਿਹੜਾ ਅਸੀਂ ਚਲਾਵਾਂਗੇ।
ਕੈ ਤੋਂ ਕੈ ਵਜੇ ਤੱਕ ਚਲਾਇਆ?
ਇਹ ਸਵੇਰੇ ਅਸੀਂ 11 ਕੁ ਵਜੇ ਆ ਕੇ ਡਰੋਨ ਸਟਾਰਟ ਕੀਤਾ ਸੀਗਾ ਜੀ, ਹੁਣ ਸ਼ਾਮ ਤੱਕ ਡਰਾਈਵ ਸਾਡੀ ਚੱਲੂਗੀ ਜੀ।
ਕਿੱਥੋਂ ਚਲਾਇਆ ਸੀਗਾ?
ਜੀ, ਕਿਲ੍ਹਾ ਸਾਹਿਬ ਤੋਂ ਚਲਾਇਆ ਸੀ।
ਕਿਲ੍ਹਾ ਸਾਹਿਬ ਤਾਂ ਕੋਈ ਵੀ ਪਤੰਗ ਨਹੀਂ ਉਡਾ ਰਿਹਾ ਤੇ ਲੋਕਾਂ ਦੇ ਡੋਰਾਂ ਜਿਹੜੀਆਂ ਉਹ ਕੋਠਿਆਂ ਤੇ ਚੱਲ ਰਹੀਆਂ ਨੇ ਚਾਈਨਾ ਡੋਰ।
ਇਹਦੀ ਜਿਹੜੀ ਕਾਫੀ 1.5 ਕਿਲੋਮੀਟਰ ਦੀ ਜਿਹੜੀ ਰੇਂਜ ਹੈ ਜੀ, ਡਰੋਨ ਇਹ ਕਿਲੋ 1.5 ਕਿਲੋਮੀਟਰ ਤੱਕ ਚਲਾ ਜਾਂਦਾ ਜੀ। ਉਹ ਰੇਂਜ ਦੇ ਵਿੱਚ ਅਸੀਂ ਰੇਂਜ ਤੱਕ ਚਲਾਇਆ ਉਹਨੂੰ ਜੀ। ਔਰ ਇਸ ਕਿਲ੍ਹਾ ਸਾਹਿਬ ਤੋਂ ਅਸੀਂ ਹੋਰ ਜਗ੍ਹਾ ਜਾ ਕੇ ਵੀ ਡਰੋਨ ਚਲਾਵਾਂਗੇ, ਸ਼ਾਮ ਤੱਕ ਡਰਾਈਵ ਚੱਲੇਗੀ ਸਾਡੀ।
ਲੱਗਦਾ ਨਹੀਂ ਵੀ ਜਿਹੜਾ ਡਰੋਨ ਆ ਉਹ ਸਵੇਰ ਤੋਂ ਚਲਾਉਣਾ ਚਾਹੀਦਾ ਸੀ, ਜਿਹੜਾ ਕਿ ਹੁਣ 2:30 ਵੱਜ ਗਏ, ਤੁਸੀਂ ਲੇਟ ਚਲਾਇਆ?
ਪਹਿਲਾਂ ਸਵੇਰੇ ਫੋਗ ਸੀ ਜੀ ਬਹੁਤ ਜ਼ਿਆਦਾ, ਜਿਹਦੇ ਕਰਕੇ ਡਰਾਈਵ ਜਿਹੜੀ ਨਹੀਂ ਚੱਲ ਸਕਦਾ ਸੀ ਡਰੋਨ ਜੀ। ਜਦੋਂ ਫੋਗ ਉਤਰੀ ਹੈ 11 ਵਜੇ, ਅਸੀਂ ਜਦੋਂ ਡਰਾਈਵ ਸਟਾਰਟ ਕਰਤੀ ਹੈ ਜੀ।
ਲੱਗਦਾ ਨਹੀਂ ਵੀ ਕੱਲ ਹੀ ਇਹ ਚੈੱਕ ਕਰਨਾ ਸੀਗਾ ਲੋਕਾਂ ਨੂੰ ਥੋੜਾ ਦਬਾਅ ਪੈਂਦਾ।
ਨਹੀਂ, ਅਸੀਂ 2.5 ਮਹੀਨਿਆਂ ਦੇ ਇਹ ਚੈਕਿੰਗ ਕਰ ਰਹੇ ਹਾਂ ਜੀ ਲੋਕਾਂ ਦੀ, ਵੱਖ-ਵੱਖ ਅਸੀਂ FIRs ਵੀ ਲੌਜ ਕੀਤੀਆਂ ਨੇ, ਬੜੇ ਸਮੇਂ ਤੋਂ ਇਹ ਚੈੱਕ ਕਰ ਰਹੇ ਹਾਂ ਜੀ।
ਸਰ, ਕਿੰਨੇ ਚੈਨਲ
ਜਿਹੜਾ ਡਰੋਨ ਵਾਲਾ ਸੀਗਾ ਜੀ, ਉਹ ਤਾਂ ਹੁਣ ਉਹ ਦੁਕਾਨ ਤੇ ਚਲਾ ਗਿਆ, ਤੁਸੀਂ ਕਹਿੰਦੇ ਵੀ ਚੱਲੂਗਾ।
ਨਹੀਂ ਚਲਾ ਰਹੇ ਜੀ, ਅਸੀਂ ਹੋਰ ਜਗ੍ਹਾ ਲੈ ਕੇ ਚੱਲੇ ਹਾਂ ਜੀ।
ਉਹ ਤਾਂ ਕਹਿੰਦਾ ਮੈਂ ਦੁਕਾਨ ਤੇ ਚਲਾ ਗਿਆ, ਸਾਡੇ ਸਾਹਮਣੇ ਗਿਆ ਜੀ।
ਜੀ ਬਿਲਕੁਲ ਨਹੀਂ ਜੀ, ਬਿਲਕੁਲ ਨਹੀਂ ਜੀ, ਅਸੀਂ ਉਹਨੂੰ ਪੇ ਕੀਤਾ ਜੀ, ਲੈ ਕੇ ਚੱਲੇ ਹਾਂ ਜੀ।
ਵੀ ਇੱਥੇ ਤਾਂ ਕਿਲੇ 'ਚ ਤਾਂ ਕੋਈ ਵੀ ਪਤੰਗ ਨਹੀਂ ਚੜਾ ਰਿਹਾ ਸੀ, ਇਕੱਲੇ ਕਿਲੇ 'ਚ ਕਿਉਂ ਹੋਇਆ ਜੀ?
ਇੱਥੋਂ ਹੀ 1 ਕਿਲੋਮੀਟਰ ਸਾਈਡ ਤੱਕ ਡਰੋਨ ਚਲਾ ਜਾਂਦਾ ਜੀ।
ਮੁਹੱਲਿਆਂ 'ਚ ਕਿਉਂ ਨਹੀਂ ਹੈ?
ਲੋਕਾਂ ਦੀਆਂ ਛੱਤਾਂ ਤੇ ਜਾ ਕੇ ਡਰੋਨ ਨਾਲ ਰਾਹੀਂ ਚੈੱਕ ਕੀਤਾ ਜੀ। ਹੋਰ ਜਿਹੜੀ ਜਗ੍ਹਾ ਉੱਚੀ ਜਗ੍ਹਾ ਹੈਗੀ, ਅਸੀਂ ਅੱਗੇ ਜਗ੍ਹਾ ਚੈੱਕ ਕਰ ਰਹੇ ਹਾਂ, ਹੋਰ ਜਗ੍ਹਾ ਵੀ ਜਾਵਾਂਗੇ ਜੀ।
ਡਰੋਨ ਚਲਾਉਣ ਨਾਲ ਪ੍ਰਾਪਤੀ ਕੀ ਹੋਈ ਹੈ ਜੀ?
ਹਜੇ ਤੱਕ ਅਸੀਂ ਦੋ ਕੁ ਜਗ੍ਹਾ ਸਾਨੂੰ ਡਾਊਟ ਹੋਇਆ ਸੀ, ਜਿਹੜੀਆਂ ਸਾਡੀਆਂ ਟੀਮਾਂ ਲਾਈਆਂ ਗਈਆਂ ਸੀ, ਟੀਮਾਂ ਭੇਜੀਆਂ ਗਈਆਂ, ਚੈੱਕ ਕਰਵਾਇਆ, ਲੇਕਿਨ ਉੱਥੇ ਪਾਂਡਾ ਡੋਰ ਯੂਜ਼ ਕਰ ਰਹੇ ਆ, ਚਾਈਨਾ ਡੋਰ ਦੀ ਵਰਤੋਂ ਨਹੀਂ ਕਰ ਰਹੇ ਸੀ।
ਅਸੀਂ ਹੁਣੇ ਬਾਈਟ ਕਰਕੇ ਆਏ ਆ, ਆਪਣੇ ਪੁਲਿਸ ਮੁਲਾਜ਼ਮ ਵੱਲੋਂ ਕਿਹਾ ਗਿਆ ਕਿ ਚਾਈਨਾ ਡੋਰ ਅਸੀਂ ਬਹੁਤ ਕੋਸ਼ਿਸ਼ ਕਰ ਰਹੇ ਹਾਂ, ਪਰ ਚਾਈਨਾ ਡੋਰ ਹਜੇ ਵੀ ਵਿਕ ਰਹੀ ਹੈ ਔਰ ਉਹਦੇ ਵੱਲੋਂ ਇਕੱਠੀ ਵੀ ਕੀਤੀ ਜਾ ਰਹੀ ਸੀ, ਪਰ ਡਰੋਨ 'ਚ ਨਹੀਂ ਆਈ ਉਹ।
ਚਾਈਨਾ ਡੋਰ ਸ਼ਰੇਆਮ ਚੱਲ ਰਹੀ ਹੈ।
ਕੋਈ ਗੱਲ ਨਹੀਂ ਜੀ, ਜੇਕਰ ਸਾਡੇ ਧਿਆਨ ਦੇ ਵਿੱਚ ਇਸ ਤਰ੍ਹਾਂ ਦੀ ਗੱਲ ਆਏਗੀ, ਅਸੀਂ ਜਿਹੜੀ ਹੈ ਉਹਦੇ ਖਿਲਾਫ FIR ਦਰਜ ਕਰਾਂਗੇ।